ਅੱਜ ਲੁਧਿਆਣਾ ਦੇ ਵਿੱਚ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਜਿਹੜਾ ਕਿ ਉਹਨਾਂ ਦੇ ਵੱਲੋਂ ਇੱਕ ਮਹੀਨੇ ਪਹਿਲਾਂ ਆਪਰੇਸ਼ਨ ਕਾਸੋ ਚਲਾਇਆ ਗਿਆ ਸੀ, ਉਸ ਸੰਬੰਧ ਦੇ ਵਿੱਚ ਉਹਨਾਂ ਵੱਲੋਂ ਵੱਖ-ਵੱਖ ਥਾਈਂ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਅੱਜ ਉਹਨਾਂ ਦਾ ਇਹ ਚੌਥਾ ਆਪਰੇਸ਼ਨ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਤਾਜਪੁਰ ਰੋਡ ਤੇ 10 ਵਿਅਕਤੀ ਸ਼ੱਕੀ ਦਾਇਰੇ ਦੇ ਵਿੱਚ ਸਨ, ਜਿਨ੍ਹਾਂ ਦੀ ਕੁਝ ਦਿਨ ਪਹਿਲਾਂ ਨਿਗਰਾਨੀ ਕੀਤੀ ਜਾ ਰਹੀ ਸੀ ਅਤੇ ਅੱਜ ਸਵੇਰੇ ਉਹਨਾਂ ਦੇ ਵੱਲੋਂ ਸ਼ੱਕੀ ਦਾਇਰੇ ਦੇ ਅੰਦਰ ਛਾਪੇਮਾਰੀ ਕਰਵਾਈ ਗਈ, ਜਿਸ ਦੇ ਵਿੱਚ 8 ਬੰਦਿਆਂ ਨੂੰ ਕਾਬੂ ਕਰ ਲਿਆ ਗਿਆ। ਅਤੇ ਇਸ ਮੌਕੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਇਹ ਵੀ ਕਿਹਾ ਗਿਆ ਕਿ ਇਹਨਾਂ ਵਿਅਕਤੀਆਂ ਕੋਲੋਂ ਕੁਝ ਰਿਕਵਰੀ ਵੀ ਹੋਈ ਹੈ, ਜਿਸ ਦੀ ਬਾਅਦ ਵਿੱਚੋਂ ਪੁਸ਼ਟੀ ਕੀਤੀ ਜਾਵੇਗੀ ਅਤੇ ਜੋ ਇਹ 8 ਵਿਅਕਤੀ ਕਾਬੂ ਕੀਤੇ ਗਏ ਹਨ, ਇਹਨਾਂ ਤੇ ਪਹਿਲਾਂ ਵੀ 40 ਤੋਂ ਵੱਧ ਪਰਚੇ ਦਰਜ ਹਨ।
ਜਿਹੜਾ ਟਾਰਗੇਟਡ ਕੈਸੋ ਆਪਰੇਸ਼ਨ ਜਿਹੜਾ ਆਪਾਂ ਇੱਕ ਮਹੀਨਾ ਪਹਿਲਾਂ ਸ਼ੁਰੂ ਕੀਤਾ ਸੀਗਾ, ਅੱਜ ਇਹ ਚੌਥਾ ਆਪਰੇਸ਼ਨ ਕੀਤਾ, ਹਰ ਹਫਤੇ ਕਰ ਰਹੇ ਹਾਂ। EWS colony, Tajpur road, identified 10 peddlers ਸੀਗੇ।
ਕਿੰਨੇ ਸਰ, ਕਿੰਨੇ ਜੀ?
10 10 ਆਇਡੈਂਟੀਫਾਈਡ ਸੀਗੇ। ਸਰਵੇਲੈਂਸ ਚੱਲਦੀ ਸੀਗੀ ਸਾਡੀ। 5-6 ਦਿਨ ਦੀ ਸਰਵੇਲੈਂਸ ਤੋਂ ਬਾਅਦ ਅੱਜ ਸਵੇਰੇ ਟਾਰਗੇਟਡ ਰੇਡਸ ਕਰਾਈ ਗਈਆਂ ਤੇ 8 ਵਿੱਚੋਂ, 10 ਵਿੱਚੋਂ 8 ਬੰਦੇ ਫੜੇ ਗਏ ਜੀ। ਪੰਜ ਪਰਚੇ NDPS FIR ਦਿੱਤੀਆਂ ਗਈਆਂ ਤੇ ਕਾਫੀ ਰਿਕਵਰੀ ਹੋਈ ਹੈ। ਰਿਕਵਰੀ ਦੀ ਡਿਟੇਲ ਤੁਹਾਨੂੰ ਦੁਪਹਿਰ ਤੱਕ ਆਪਾਂ ਦੱਸ ਦੇਂਗੇ ਕਿੰਨੀ ਰਿਕਵਰੀ।
ਸਰ, ਇਹਨਾਂ ਦੇ ਪਹਿਲਾਂ ਵੀ ਬੜੇ ਮਾਮਲੇ ਦਰਜ ਨੇ ਈਐਸਡਬਲਯੂ ਕਲੋਨੀ ਦੇ ਵਿੱਚ।
ਐਨਡੀਪੀ ਦੇ ਪੰਜ ਨੇ ਜੀ ਸਰ?
ਹਾਂਜੀ, ਹੈ ਕੋਈ। ਇਹ ਜਿਹੜੇ 8 ਬੰਦੇ ਫੜੇ ਹੈ, ਟੋਟਲ ਮਿਲਾ ਕੇ 40 ਤੋਂ ਜ਼ਿਆਦਾ ਪਰਚੇ ਹੈ ਇਹਨਾਂ ਤੇ।
ਸਰ, ਪ੍ਰੋਫੈਸ਼ਨਲ ਨੇ ਸਰ?
ਹਾਂਜੀ, ਉਹ ਇਹ ਹੈ ਕਿ ਕਦੇ ਇੰਟਰਮੀਡੀਏਟ ਕੁਆਂਟੀਟੀ ਹੁੰਦੀ ਹੈ, ਸਮਾਲ ਕੁਆਂਟੀਟੀ ਹੁੰਦੀ ਹੈ, ਫਿਰ ਇਹ ਬੇਲ ਹੋ ਜਾਂਦੀ ਹੈ, ਫਿਰ ਬਾਹਰ ਆ ਕੇ ਫਿਰ ਦੁਬਾਰਾ ਕੁਛ ਨਾ ਕੁਛ ਕਰਦੇ ਰਹਿੰਦੇ ਹੈ।
ਸਰ, ਇਹ ਸੰਵੇਦਨਸ਼ੀਲ ਏਰੀਆ ਹੈਗਾ ਵਾ ਜਿਹੜਾ EWS colony ਹੈ, ਕਈ ਵਾਰੀ ਪੁਲਿਸ ਦੇ ਉੱਤੇ ਵੀ ਇਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਨਹੀਂ, ਹੁਣ ਨਹੀਂ ਹੁੰਦਾ ਜੀ ਉਹ।
ਅੱਛਾ ਜੀ।
ਹਾਂ।
ਸਰ, NDPS ਤੋਂ ਇਲਾਵਾ ਹੋਰ ਵੀ ਕੋਈ ਦੂਸਰੇ ਕ੍ਰਿਮੀਨਲ ਕੋਈ ਇਹਦੇ ਪਰਚੇ ਆਲਰੇਡੀ ਹੈ, ਕੋਈ ਸਨੈਚਿੰਗ ਜਾਂ ਕਿਸੇ ਹੋਰ ਲੁੱਟ ਮਾਰ?
ਨਹੀਂ, ਇਹ ਸਾਰਾ ਇੰਟਰ ਰਿਲੇਟਡ ਹੈ ਜੀ। ਤਿੰਨ ਚਾਰ ਹੈ ਸ਼ਾਇਦ ਪਰਚੇ ਪੈਟੀ ਕ੍ਰਾਈਮ ਦੇ ਵੀ।
ਸਰ, ਇਹ ਸੂਬੇ ਦੇ ਹੀ ਹੈ ਜਾਂ ਬਾਹਰ ਦੇ ਹੀ ਹੈ?
ਇਹ ਸਾਰੇ ਇੱਧਰ ਦੇ ਹੀ ਜੀ।
ਸਰ, ਬਰਾਮਦਗੀ ਵੀ ਹੋਈ ਹੈ?
ਹਾਂ, ਬਰਾਮਦਗੀ ਹੋਈ ਹੈ, ਡਿਟੇਲ ਤੁਹਾਨੂੰ ਦੱਸ ਦਿੱਤੀ ਜਾਊਗੀ ਜੀ।
ਸਰ, 31 ਮਈ ਲਾਸਟ ਡੈਡਲਾਈਨ ਹੈ ਆਪਣੀ ਡੀਜੀਪੀ ਸਾਹਿਬ ਵੱਲੋਂ ਤੇ ਬਿਲਕੁਲ ਇਨੀਸ਼ੀਏਟਿਵ ਬੜਾ ਅੱਛਾ ਚੱਲ ਰਿਹਾ ਪੰਜਾਬ ਪੁਲਿਸ ਦਾ।
ਜੀ।
ਕੁਝ ਹਜੇ ਵੀ ਲੁਧਿਆਣਾ ਦੇ ਕੁਝ ਏਰੀਆ ਹੈ, ਡਾਬਾ ਲੋਹਾਰਾ ਜੀ, ਹਜੇ ਵੀ ਕੁਝ ਹਾਰਡਕੋਰ ਜਿਹੜੇ ਨਸ਼ਾ ਤਸਕਰ ਪੈਡਲਰ ਬੈਠੇ ਵਿਦਆਊਟ ਇਨਫੋਰਮੇਸ਼ਨ ਨਹੀਂ ਹੈ।
ਨਹੀਂ, ਦੇਖੋ, ਪਤਾ ਕੀ ਹੈ, ਸਾਡਾ ਤਾਂ this is the top most priority of Punjab Police and top most priority of Government of Punjab, ਤੇ ਸਾਡਾ ਸਾਰਾ ਫੋਕਸ ਜਿਹੜਾ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਹ ਚੱਲ ਰਿਹਾ। ਕੋਈ ਹੋਰ ਕੋਈ ਕੁਐਸਚਨ ਕੋਈ?
ਸਰ, ਗ੍ਰਿਫਤਾਰੀ ਹੋਈ ਹੈ ਇਸ ਮਾਮਲੇ 'ਚ?
ਹਾਂ, ਪੰਜ ਪਰਚੇ ਦਰਜ ਹੋਏ, ਅੱਠ ਬੰਦੇ ਗ੍ਰਿਫਤਾਰ ਹਨ ਜੀ।
ਤੇ ਸਰ, ਜਿਹੜੇ ਤਿੰਨ ਨੇ ਉਹਨਾਂ ਤੇ, ਜਿਹੜੇ ਤਿੰਨ ਨੇ ਜੀ ਉਹਨਾਂ ਤੇ, ਆਪਾਂ ਟੋਟਲ 8 ਸੀ ਨਾ ਜੀ, 8 ਦੇ ਵਿੱਚੋਂ 5 ਹੈ?
ਨਾਮ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ। ਹਾਂਜੀ। ਨਹੀਂ ਜੀ, ਨਹੀਂ ਨਹੀਂ, ਟੋਟਲ 10 ਰੇਡਸ ਹੋਈਆਂ,
10।
ਠੀਕ ਹੈ।
8 ਬੰਦੇ ਫੜੇ ਗਏ ਜੀ ਤੇ ਪੰਜ ਪਰਚੇ ਹੈ।